ਦੇਖੋ, ਉਪਰਾਲਾ ਤਾਂ ਕਰਨਾ ਹੁੰਦਾ ਸਰਕਾਰ ਨੇ, ਪ੍ਰਸ਼ਾਸਨ ਦਾ ਕੰਮ ਹੈ। ਔਰ ਇਹ ਜਿਹੜੀ ਜ਼ਿੰਮੇਵਾਰੀ, ਬੇਸਿਕਲੀ ਕੰਮ ਤਾਂ ਸਰਕਾਰ ਦਾ ਸੀ, ਪਰ ਲੋਕ ਕੰਮ ਕਰ ਰਹੇ ਨੇ। ਪਰ ਉਹਦੇ ਤੇ ਹਾਲੇ ਤੱਕ ਜਿਹੜੇ ਦੋਸ਼ੀ ਹੈ, ਉਹ ਗ੍ਰਿਫਤਾਰ ਨਹੀਂ ਹੋਏ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ dasuya ਦੇ ਹਾਈਵੇ ਪਲਾਜ਼ਾ ਕਲੋਨੀ ਦੇ ਵਿੱਚ, ਜਿੱਥੇ ਕਿ ਅੱਜ ਸਨਾਤਨ ਧਰਮ ਸਭਾ ਦੇ ਪ੍ਰਧਾਨ ਰਵਿੰਦਰ ਸਿੰਘ Ravi, dasuya ਗਊਸ਼ਾਲਾ ਦੇ ਪ੍ਰਧਾਨ ਅਰੁਣ ਸ਼ਰਮਾ ਤੇ vijay sampla ਜੀ, ਜੋ ਕਿ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਜੀ ਨੇ, ਉਹਨਾਂ ਦੇ ਵੱਲੋਂ ਗਊਆਂ ਦੀ ਹੱਤਿਆ ਨੂੰ ਲੈ ਕੇ ਤੇ ਗਊਆਂ ਦੀ ਤਸਕਰੀ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਕੀਤੀ ਗਈ। ਤਾਂ ਉਹਨਾਂ ਕੋਲ ਜਾਣਦੇ ਆ ਕਿ ਸਰ, ਪਿਛਲੇ ਦਿਨੀ ਵੀ ਕਿ ਗਊਆਂ ਦੀ ਤਸਕਰੀ ਨੂੰ ਲੈ ਕੇ ਇੱਕ ਟਰੱਕ ਫੜਿਆ ਗਿਆ ਆ ਤੇ ਗਊਆਂ ਦੀ ਤਸਕਰੀ ਕਾਫੀ ਹੋ ਰਹੀ ਹੈ ਤੇ ਹੱਤਿਆ ਕਾਫੀ ਹੋ ਰਹੀ ਹੈ, ਇਸ ਦੀ ਰੋਕਥਾਮ ਕਿਵੇਂ ਕੀਤੀ ਜਾਵੇ ਤੇ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਉਪਰਾਲਾ ਤਾਂ ਕਰਨਾ ਹੁੰਦਾ ਸਰਕਾਰ ਨੇ, ਪ੍ਰਸ਼ਾਸਨ ਦਾ ਕੰਮ ਹੈ।
ਜੀ।
ਸਾਡਾ ਕੰਮ ਹੈ ਕਿ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਕੰਮ ਲਿਆਉਣਾ। ਔਰ ਇਹ ਜਿਹੜੀ ਜ਼ਿੰਮੇਵਾਰੀ, ਬੇਸਿਕਲੀ ਕੰਮ ਤਾਂ ਸਰਕਾਰ ਦਾ ਸੀ, ਪਰ ਲੋਕ ਕੰਮ ਕਰ ਰਹੇ ਨੇ, ਕਿਉਂਕਿ ਅਰੁਣ ਜੀ, ਜਿਹੜੇ ਕਿ ਇੱਥੇ ਗਊਸ਼ਾਲਾ ਚਲਾ ਰਹੇ ਨੇ, ਉਹਨਾਂ ਦੇ ਔਰ Ravi ਜੀ, ਇਹਨਾਂ ਦੇ ਸਾਰਿਆਂ ਦੇ ਸਾਥੀਆਂ ਨੇ ਜਿਹੜਾ ਸਰਕਾਰ ਦਾ ਕੰਮ ਕਰਨਾ ਸੀ, ਉਹ ਇਹਨਾਂ ਨੇ ਕੀਤਾ, ਗਊਆਂ ਨੂੰ ਫੜਿਆ ਔਰ ਜਿਹੜੇ ਗਊ ਤਸਕਰ ਸੀਗੇ, ਉਹ ਆਪਣਾ ਟਰੱਕ ਵਹੀਕਲ ਵੀ ਛੱਡ ਕੇ ਜਿਹੜੇ ਉਹ ਦੌੜ ਗਏ।
ਜੀ।
ਪਰ ਹਾਲੇ ਤੱਕ ਉਹ ਟਰੇਸ ਨਹੀਂ ਹੋਇਆ, ਕਿਉਂਕਿ ਇਹ ਮਾਮਲਾ 18 ਸਤੰਬਰ ਦਾ ਸੀ ਔਰ 18 ਸਤੰਬਰ ਨੂੰ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਉਹਦੇ ਤੇ FIR ਦਰਜ ਕਰਤੀ, ਪਰ ਉਹਦੇ ਤੇ ਹਾਲੇ ਤੱਕ ਜਿਹੜੇ ਦੋਸ਼ੀ ਹੈ, ਉਹ ਗ੍ਰਿਫਤਾਰ ਨਹੀਂ ਹੋਏ। ਔਰ ਅੱਜ ਮੈਂ ਜਦੋਂ ਇਹਨਾਂ ਨੇ ਸਾਰਿਆਂ ਨੇ ਮੇਰੇ ਨਾਲ ਗੱਲ ਕੀਤੀ, ਉਸ ਤੋਂ ਬਾਅਦ ਮੈਂ SSP ਸਾਹਿਬ ਨਾਲ ਗੱਲ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਬਹੁਤ ਜਲਦ ਜਿਹੜੀ ਹੈ ਅਸੀਂ ਕਾਰਵਾਈ ਕਰਾਂਗੇ, ਕਿਉਂਕਿ ਉਹਨਾਂ ਨੂੰ ਮੈਂ ਕਿਹਾ ਕਿ FIR ਤਾਂ ਤੁਸੀਂ ਬੜੀ ਛੇਤੀ ਕਰਤੀ, ਇਹਦੇ 'ਚ ਤੁਹਾਡਾ ਧੰਨਵਾਦ ਹੈ, ਪਰ ਜਿਹੜਾ ਮਕਸਦ ਹੈ ਕਿ ਲੋਕਾਂ ਦਾ ਇਹ ਤਸਕਰ ਫੜੇ ਜਾਣ ਤਾਂ ਕਿ ਇਹ ਇਹੋ ਜਿਹੇ ਗੁਨਾਹ ਕਰਨ ਵਾਲੇ ਜਿਹੜੇ ਆ, ਉਹਨਾਂ ਦੇ ਉੱਤੇ ਨੱਥ ਪੈ ਸਕੇ। ਸੋ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਭਰੋਸਾ ਦਿੱਤਾ ਹੈ ਕਿ ਜਲਦੀ ਜਿਹੜੀ ਹੈ ਇਹ ਕਾਰਵਾਈ ਵੀ ਕਰਨਗੇ।